ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੈਂ ਹਾਂ ਰਮਨ ਸਿੰਘ ਆਹਲੂਵਾਲੀਆ
ਜੀ ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ ਤੇ ਨਮਸਕਾਰ। ਮੈਂ ਜੀ ArshadAli.
ਤੇ ਅਸੀਂ ਦੋਨੇ ਮਾਡਰਨ ਏਜੰਸੀ ਤੋਂ ਅੱਜ ਤੁਹਾਡੇ ਨਾਲ ਰੂਬਰੂ ਹੋਏ ਹਾਂ। ਤੇ ਪਹਿਲਾਂ ਤਾਂ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ ਆਪਣਾ ਇੰਡੋ ਔਜ਼ੀ ਚੈਨਲ, ਜਿਹੜਾ Perth based, Western Australia based ਹੈ, ਤੇ ਬਹੁਤ ਧੰਨਵਾਦੀ ਹਾਂ ਆਪਣਾ ਵੀਰ ਲਕਸ਼ੀਲ ਬੈਂਸ ਉਹਨਾਂ ਦੇ ਤੇ ਉਹਨਾਂ ਦੀ ਸਾਰੀ ਟੀਮ ਦੇ, ਤੇ ਜਿਨ੍ਹਾਂ ਨੇ ਸਾਨੂੰ ਇਸ ਮੁਕਾਮ ਸਮਝਿਆ ਤੇ ਸਾਨੂੰ ਬੁਲਾ ਕੇ ਇੱਕ ਲੜੀਧਰ ਸਾਡੇ ਤੋਂ ਮਤਲਬ ਕਿ ਇਹਨਾਂ ਨੇ ਰੀਅਲ ਸਟੇਟ ਏਜੰਸੀ ਦੇ ਤੇ ਨਾਲੇ ਰੀਅਲ ਸਟੇਟ ਦੇ ਰਿਗਾਰਡਿੰਗ ਸਾਰੇ ਸਵਾਲ ਜਵਾਬ ਪੁੱਛਣ ਲਈ ਇੱਕ ਲੜੀ ਚਲਾਈ ਹੈ। ਤੇ ਅਰਸ਼ਦ ਜੀ, ਮੇਰਾ ਹਿਸਾਬ ਹੈ ਵੀ ਅੱਜ ਤੁਹਾਡਾ ਟਾਈਮ ਆ, ਵੀ ਤੁਸੀਂ ਦੱਸੋ ਵੀ ਆਪਾਂ ਕਿਉਂ ਆਏ ਆ ਇੱਥੇ ਤੇ ਕੀ ਸਾਡਾ ਪਰਪਸ ਆ।
ਜੀ ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਡੀ ਕੰਪਨੀ ਹੈ ਜੀ, ਕੰਪਨੀ ਦਾ ਨਾਮ ਹੈ ਮਾਡਰਨ ਮਾਡਰਨ ਏਜੰਸੀ, ਜੋ ਕਿ ਰੀਲ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਤੇ ਲੀਜ਼ 'ਚ ਵੀ ਡੀਲ ਕਰਦੀ ਹੈ ਜੀ। ਅਸੀਂ ਹਰ ਤਰ੍ਹਾਂ ਦੀ ਸੇਵਾਵਾਂ ਇਸ 'ਤੇ ਰਿਲੇਟਡ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਬਟ ਜਿਹੜਾ ਲੈ ਕੇ ਆਉਣ ਦਾ ਕਾਰਨ ਸੀਗਾ ਵੀ ਨਾ ਬਹੁਤ ਸਾਰੀ ਕਾਲਸ ਆਉਂਦੀਆਂ ਸੀਗੀ ਵਾਲੀਆ ਜੀ ਕਿ ਸਾਨੂੰ ਇਸ ਦੀ ਇਨਫੋਰਮੇਸ਼ਨ ਦਿਓ, ਸਾਨੂੰ ਕੋਈ FirstHomeBuyer ਦੀ ਦਿੱਤੀ ਜਾਵੇ ਜਾਂ ਕੋਈ ਐਸ ਐਮ ਐਸ ਐਫ ਦੀ ਹੋਵੇ। ਸੋਚਿਆ ਵੀ ਕਿਉਂ ਨਾ ਇੱਕ ਲੜੀ ਚਲਾਈ ਜਾਵੇ ਸਾਡੇ ਵੱਲੋਂ। ਅਤੇ ਜਿਵੇਂ ਕਿ ਵਾਲੀਆ ਸਾਹਿਬ ਨੇ ਕਿਹਾ ਕਿ ਪਹਿਲਾਂ ਵਧਾਈ ਦੇ ਪਾਤਰ ਹੋ ਤੁਸੀਂ ਇੰਡੋਜ਼ੀ ਦੀ ਟੀਮ ਜੋ ਕਿ ਸਾਡੇ ਨਾਲ ਜੁੜੀ ਹੈ ਇਸ ਲੜੀਵਾਰ ਸ਼ੋਅ ਦੇ ਵਿੱਚ। ਵਾਲੀਆ ਸਾਹਿਬ, ਕੈਰੀ ਔਨ।
ਜੀ ਦੇਖੋ ਜੀ, ਕਾਫੀ ਮਤਲਬ ਕਿ ਕੁਐਸਚਨ ਸਾਨੂੰ ਆਉਂਦੇ ਆ, ਤੇ ਆਪਾਂ I think ਅੱਜ ਸ਼ੁਰੂਆਤ ਕਰੀਏ ਵੀ FirstHomeBuyer ਲਈ ਸਭ ਤੋਂ ਵਧੀਆ ਪ੍ਰੋਡਕਟ ਕੀ ਆ, ਐਸਟੈਬਲਿਸ਼ ਹੋਮ ਜਾਂ ਹੋਮ ਐਂਡ ਲੈਂਡ ਪੈਕੇਜ? ਤੇ I think ਵੀ ਦੇਖੋ, ਸਾਡਾ ਬੜਾ ਕੈਜੂਅਲ ਜਿਹਾ ਕੰਮ ਹੋਊਗਾ ਜੀ, ਅਸੀਂ ਕੋਈ ਇੱਥੇ ਉਹ ਨਹੀਂ ਹੈਗੇ ਵੀ ਆਪਾਂ ਇੱਕ ਦੂਜੇ ਨਾਲ ਹੀ ਆਪਾਂ ਡਿਸਕਸ਼ਨ ਕਰ ਰਹੇ ਹਾਂ, ਮੈਂ ਤੇ ਅਰਸ਼ਦ। ਅਰਸ਼ਦ ਜੀ, ਤੁਸੀਂ as a buyer, what do you think ਵੀ ਜਦੋਂ ਤੁਸੀਂ ਆਉਂਦੇ ਆ ਵੀ ਤੁਹਾਨੂੰ ਕੀ ਵਧੀਆ ਲੱਗਦਾ ਵੀ ਲਾਈਕ ਹੈ ਨਾ ਤੁਸੀਂ ਮਾਰਕੀਟ ਦੇ ਵਿੱਚੋਂ FirstHomeBuyer as a ਪਹਿਲਾ attraction I think home and land package ਨੂੰ ਜ਼ਿਆਦਾ ਜਾਂਦੀ ਹੈ ਵੀ ਨਵਾਂ ਘਰ ਹੋਊਗਾ, ਸਭ ਕੁਝ ਹੋਊਗਾ।
ਬਿਲਕੁਲ ਜਾਂਦੀ, ਬਿਲਕੁਲ ਜਾਂਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਜੇ ਮੈਂ FirstHomeBuyer ਹੋਵਾਂ, ਮੇਰੇ ਦਿਮਾਗ 'ਚ ਆਉਂਦਾ ਵੀ ਕਿਉਂ ਨਾ ਆਪਣਾ ਘਰ ਬਣਾਇਆ ਜਾਵੇ, ਇੱਟਾਂ ਵੀ ਆਪ ਲਾਈਆਂ ਜਾਣ ਅਤੇ ਸਾਰਾ ਕੁਝ ਆਪਣੀ ਅੱਖੀਂ ਦੇਖਿਆ ਜਾਵੇ। ਪਰ again it's a market trend we you know ਵੀ ਕਿਸੇ ਦੀ ਜੇਬ ਕੋਈ ਚੀਜ਼ ਅਲਾਓ ਕਰਦੀ ਹੈ, ਕਿਸੇ ਦੀ ਜੇਬ ਕੋਈ ਚੀਜ਼ ਅਲਾਓ ਕਰਦੀ ਹੈ।
ਹੰਡਰਡ ਪਰਸੈਂਟ। ਦੇਖੋ, ਮੈਂ ਇੱਥੇ ਤੁਹਾਨੂੰ ਦੋ ਚੀਜ਼ਾਂ ਸਮਝਾਉਣਾ ਚਾਹੁੰਦਾ ਵੀ ਐਜ਼ ਏ ਬਾਇਰ ਜਦੋਂ ਤੁਸੀਂ ਜਾਂਦੇ ਹੋ ਤੇ ਮੈਂ as a real estate agent, ਠੀਕ ਹੈ, ਵੀ ਮੇਰਾ ਕੰਮ ਹੈਗਾ ਵੀ ਐਜੂਕੇਸ਼ਨ ਕਰਨਾ। ਸਾਡਾ ਪ੍ਰਾਇਓਰਟੀ ਇਹ ਨਹੀਂ ਹੈਗੀ ਜੀ ਅਸੀਂ ਕਿਸੇ ਦਾ ਹੈ ਨਾ ਵੀ ਜੇਬਿਓਂ ਪੈਸੇ ਕੱਢ ਕੇ ਤੇ ਮੁੜ ਕੇ ਉਹਦੀ ਹਾਈ ਲੈਣੀ ਜਾਂ ਕੁਛ ਕਹਿ ਲਓ। ਨੋਰਮਲੀ ਇੱਥੇ ਬਥੇਰੇ ਤਰ੍ਹਾਂ ਦੇ ਰੀਅਲ ਸਟੇਟ ਏਜੰਟ ਮਿਲਦੇ, ਸਾਰੇ ਵਧੀਆ ਕੰਮ ਕਰਦੇ, ਕਿਸੇ ਨੂੰ ਕੋਈ ਉਹ ਨਹੀਂ, ਬਟ ਐਜੂਕੇਸ਼ਨ ਦੇਣ ਲਈ ਸਾਰੇ ਨਹੀਂ ਹੈਗੇ। ਇਹ ਗੱਲ ਤਾਂ ਮੰਨ
ਹੰਡਰਡ ਪਰਸੈਂਟ ਰਾਈਟ। ਅਤੇ ਇੱਕ ਚੀਜ਼ ਮੈਂ ਅਕਸਰ ਕਹਿਣਾ ਹੁੰਦਾ, ਭਾਵੇਂ ਉਹ ਸਾਡੇ ਬਾਇਰਸ ਨੇ ਭਾਵੇਂ ਸਾਡੇ ਸੈਲਰ ਨੇ, ਕਿ real estate is not just about buying and selling, real estate is about educating our buyers and sellers.
ਬਿਲਕੁਲ, ਤੇ ਨਾਲੇ ਲੌਂਗ ਟਰਮ ਰਿਲੇਸ਼ਨਸ਼ਿਪ ਹੁੰਦਾ ਜੀ। ਇੱਦਾਂ ਨਹੀਂ ਹੈਗਾ ਵੀ ਤੁਸੀਂ ਇੱਕ ਸੌਦਾ ਵੇਚਤਾ ਤੇ ਮੁੜ ਕੇ ਸਤਿ ਸ੍ਰੀ ਅਕਾਲ ਹੋ ਗਈ ਜੀ, ਹੈਂ, ਤੇ ਸ਼ੱਬਾ ਖੈਰ ਵੀ ਮੁੜ ਕੇ ਆਪਣਾ ਦਰਵਾਜ਼ਾ ਬੰਦ। ਤੇ ਇਹ ਤਾਂ ਦਰਵਾਜ਼ਾ ਖੋਲ੍ਹਦੇ ਹਾਂ ਅਸੀਂ ਇੱਕ product ਨੂੰ ਜਦੋਂ ਤੁਸੀਂ ਵੇਚਦੇ ਨਹੀਂ, ਐਜੂਕੇਟ ਕਰਦੇ ਹੋ।
Hundred percent
ਹੁਣ ਅਕਸਰ ਇਹੀ ਹੁੰਦਾ ਵੀ ਜੇ ਆਪਾਂ ਗੱਲ ਕਰੀਏ ਵੀ ਨਾਈਨਟੀ ਪਰਸੈਂਟ ਕੋਈ ਵੀ ਘਰ ਖੋਲ੍ਹਦੇ ਹਾਂ, ਚਾਹੇ ਉਹ ਅਬਵ ਦਾ ਮਾਰਕੀਟ ਰੇਂਜ ਜਿਹੜਾ ਬਾਇਰ ਆ ਉਹਦੇ ਤੋਂ ਹੋਵੇ, ਤੇ ਉਹ ਆ ਕੇ ਤੁਹਾਡਾ ਆਪਣੇ ਨਾਲ ਇਹੀ ਡਿਸਕਸ ਕਰੂਗਾ ਵੀ ਮੇਰਾ ਬਜਟ ਹੈਗਾ ਸੱਤ ਲੱਖ ਦਾ ਜਾਂ ਸਾਢੇ ਸੱਤ ਲੱਖ ਦਾ, ਤੇ ਉਹ ਕਨਫਿਊਜ਼ ਹੁੰਦਾ ਵੀ ਉਹਨੇ ਘਰ ਦੇਖੇ ਹੁੰਦੇ ਆ ਜਿਹੜੇ ਡਿਸਪਲੇ ਹੋਮ ਵੀ ਹੁੰਦੇ ਆ ਤੇ ਦੂਸਰਾ ਸਟੈਬਲਿਸ਼ ਹੋਮ ਦੇ ਵਿੱਚ ਵੀ ਆਉਂਦਾ, ਤੇ ਉਹ ਉਹਨੂੰ ਇਹੀ ਨਹੀਂ ਸਮਝ ਆਉਂਦੀ ਵੀ because ਉਹ ਡਿਫਰੈਂਟ ਮਹਿਸੂਸ ਇਹ ਕਰਦਾ ਵੀ ਇਹ ਬੜਾ ਲਿਮਟਿਡ ਜਿਹੀ ਹੈ ਨਾ ਇਹਦੇ ਵਿੱਚ ਫੈਸਿਲਿਟੀਜ਼ ਨੇ ਜਾਂ ਫੀਚਰਸ ਨੇ, ਤੇ ਜਿਹੜਾ ਦੂਜਾ ਆ ਤੇ ਉਹਦੇ ਵਿੱਚ ਬਹੁਤ ਕੁਛ ਆ।
ਹੂੰ ਸਾਢੇ ਸੱਤ ਲੱਖ ਦਾ। ਤੇ ਇੱਕ ਚੀਜ਼ ਹੋਰ ਵੀ ਹੈ ਇਹਦੇ ਨਾਲ ਨਾਲ, ਚਲੋ ਜਿਵੇਂ ਤੁਸੀਂ ਕਿਹਾ ਕਿ ਉਹ ਕਨਫਿਊਜ਼ ਹੁੰਦਾ ਜਿਹੜਾ ਬਾਇਰ ਹੁੰਦਾ ਕਿ ਨਵੇਂ ਘਰਾਂ ਦੇ ਵਿੱਚ ਇਸ ਟਾਈਮ, ਬਟ ਉਹਦੇ 'ਚ ਇੱਕੋ ਜੇਬ ਤਾਂ ਗੱਲ ਹੈਗੀ ਹੈ, ਪਰ ਜਿਹੜਾ first home grant ਫਸਟ ਹੋਮ ਗ੍ਰਾਂਟ ਦਾ ਵੀ ਕਿਸੇ ਨੂੰ ਬਹੁਤ ਜਣੇ ਨੇ ਜਿਨ੍ਹਾਂ ਨੂੰ ਕਨਸੈਪਟ ਕਲੀਅਰ ਨਹੀਂ।
ਜੀ
ਕੋਈ ਕਹਿੰਦਾ ਇਹ ਛੇ ਲੱਖ ਤੱਕ ਹੁੰਦੀ ਹੈ, ਕੋਈ ਕਹਿੰਦਾ ਸਾਢੇ ਛੇ ਲੱਖ ਤੱਕ ਹੁੰਦੀ ਹੈ। ਉਹ ਵੀ ਆਪਾਂ ਅੱਜ ਥੋੜ੍ਹਾ ਜਿਹਾ ਬਾਰੇ ਗੱਲ ਹਾਂ
ਅੱਜ ਕਰਦੇ ਹਾਂ, ਚਲੋ ਬਿਗਨ ਕਰਦੇ ਹਾਂ ਜੀ ਆਪਾਂ। ਪਹਿਲਾਂ ਤਾਂ thank you once again Indo Aussie ਸਾਰਿਆਂ ਦਾ ਤੇ ਸਾਰੀ ਟੀਮ ਦਾ, ਤੇ ਜਿਨ੍ਹਾਂ ਨੇ ਲੜੀ ਭਰ ਲੜੀ ਇਹ ਸਾਡਾ ਚਲਾਉਣ ਦਾ ਮਤਲਬ ਕਿ ਸਾਡੇ ਨਾਲ ਕੋਲੈਬੋਰੇਟ ਕੀਤੀ ਆ। ਤੇ let's begin. ਤੇ ਪਹਿਲਾ ਕੁਐਸਚਨ ਇਹੀ ਆਉਂਦਾ ਜੀ, ਹਾਂਜੀ, FirstHomeBuyer ਲਈ ਪ੍ਰੋਡਕਟ ਕੀ ਵਧੀਆ? ਤੇ I think Arshad ਜੀ, ਮੇਰਾ ਮੰਨਣਾ ਇਹ ਆ ਵੀ ਪ੍ਰੋਡਕਟ ਦੋਨੋਂ ਹੀ ਵਧੀਆ, ਬਟ ਡਿਪੈਂਡ ਇਹ ਕਰਦਾ ਤੁਹਾਡੀ ਡਿਮਾਂਡ ਕੀ ਹੈ, ਤੇ ਡਿਮਾਂਡ ਦੇ ਹਿਸਾਬ ਨਾਲ ਹੀ ਸਪਲਾਈ ਹੁੰਦੀ ਹੈ ਜੀ।
ਹੂੰ ਡਿਮਾਂਡ
ਤੇ ਸਪਲਾਈ ਤਾਂ ਆਲਰੇਡੀ ਹੈਗੀ ਆ, ਬਟ ਡਿਮਾਂਡ ਚੇਂਜ ਹੋ ਜਾਂਦੀ ਹੈ, ਕਿਉਂਕਿ ਹਸਬੈਂਡ ਐਂਡ ਮਿਸਿਸ ਜੇ ਦੋ ਪਾਰਟਨਰ ਨੇ, ਉਹਨਾਂ ਦੀ ਡਿਸੀਜਨ ਮੇਕਿੰਗ ਨਾਰਮਲੀ ਦੇਖਿਆ ਇਹ ਜਾਂਦਾ ਵੀ ਇੱਕ ਨਹੀਂ ਹੁੰਦੀ। ਕਈ ਜਾਂਦਾ ਵੀ ਹਾਂਜੀ ਵੀ ਸਭ ਕੁਝ ਫੈਸਿਲਿਟੀਜ਼ ਮਿਲੀਆਂ ਜਾਣ ਤੇ ਅਸੀਂ ਨਵੇਂ ਘਰ 'ਚ ਜਾਈਏ, ਤੇ ਕਈ ਹੁੰਦੇ ਆ ਵੀ ਹਾਂਜੀ ਵੀ ਨਹੀਂ ਵੀ ਸਾਨੂੰ ਤਾਂ ਘਰ ਚਾਹੀਦਾ ਵੀ ਅਸੀਂ ਰੈਂਟ ਨਹੀਂ ਕਰਨਾ ਤੇ ਉੱਦਾਂ ਜਾਣਾ। ਸੋ ਮੇਰਾ ਮੰਨਣਾ ਇਹ ਆ ਅਰਸ਼ਦ ਜੀ ਵੀ I think ਵੀ ਪਹਿਲੀ ਵਾਰ ਜੇ ਕਿਸੇ ਨੇ ਘਰ ਲੈਣਾ ਹੈ ਤੇ ਉਹ ਐਸਟੈਬਲਿਸ਼ ਹੋਮ ਹੀ ਲਵੇ, ਤੇ ਉਹ ਆਪਣੀ ਰੇਂਜ ਦੇ ਵਿੱਚ ਲਵੇ।
ਹੀ ਲਵੇ, ਬਿਲਕੁਲ ਬਿਲਕੁਲ।
ਤੇ ਉਹਦੇ ਦੋ ਕਾਰਨ ਇਹ ਆ ਜਾਂਦੇ ਆ ਵੀ ਇੱਕ ਤਾਂ ਠੀਕ ਆ ਉਹਨਾਂ ਨੂੰ ਬੈਨੀਫਿਟ ਹੋ ਜਾਂਦਾ ਜਿਹੜਾ ਆਪਣਾ ਗਵਰਨਮੈਂਟ ਸਟੈਂਪ ਡਿਊਟੀ ਦਾ ਜਿਹੜੀ ਵੇਵਡ ਆਫ ਹੁੰਦੀ ਆ ਉੱਥੇ ਤੱਕ ਦਾ। ਦੂਸਰਾ ਬੈਨੀਫਿਟ ਵੱਡਾ ਛੋਟਾ ਨਹੀਂ ਹੈਗਾ, ਕਿਉਂਕਿ ਨਾਰਮਲੀ ਇਹੀ ਹੁੰਦਾ ਜੇ ਮੈਂ ਸਹੀ ਕਹਾਂ ਵੀ।
ਹੂੰ ਜਿਹੜੀ ਫਸਟ ਹੋਮ ਜਿਹੜੀ ਅਸੀਂ ਹੁਣੀ ਗ੍ਰਾਂਟ ਦੀ ਗੱਲ ਕਰਦੇ ਸੀ, ਉਹਦੀ ਬਾਰ ਕੀ ਹੈ?
ਦੇਖੋ, ਫਸਟ ਹੋਮ ਜਿਹੜੀ ਗ੍ਰਾਂਟ ਆ ਜਿਹੜੀ ਗਵਰਨਮੈਂਟ ਦੇ ਰਹੀ ਹੈ ਟੈਨ ਥਾਊਸੈਂਡ ਡਾਲਰਸ, ਉਹਦੀ ਤਾਂ ਦੇਖੋ ਜੀ ਹੁਣ ਜਿਹੜੀ ਐਸਟੈਬਲਿਸ਼ ਹੋਮ ਦੇ ਵਿੱਚ ਕੁਛ ਨਹੀਂ ਹੈਗਾ, ਹੋਮ ਐਂਡ ਲੈਂਡ ਪੈਕੇਜ ਦੇ ਵਿੱਚ ਜ਼ਰੂਰ ਹੈ ਅਰਸ਼ਦ ਜੀ।
ਹੂੰ ਹੂੰ
ਤੇ ਹੋਮ ਐਂਡ ਲੈਂਡ ਪੈਕੇਜ ਦੇ ਵਿੱਚ ਵੀ ਜੇ ਕਹਿ ਲਓ ਵੀ ਆਪਾਂ ਟੈਨ ਥਾਊਸੈਂਡ ਲੈਂਦੇ ਹਾਂ, but bear in your mind ਵੀ ਤੁਸੀਂ ਕੰਸਟਰਕਸ਼ਨ ਲਈ ਛੇ ਤੋਂ ਸਾਲ ਬਾਰਾਂ ਮਹੀਨੇ ਦਾ ਟਾਈਮ ਦਿੰਦੇ ਆ ਨਾ ਜਦੋਂ, ਤੇ ਉਹ ਤੁਹਾਡੇ ਇੰਟਰਸਟ ਤੁਹਾਡਾ ਵੱਧ ਚੱਲ ਜਾਂਦਾ, ਤੇ ਪਲੱਸ ਤੁਸੀਂ ਰੈਂਟ ਕਰ ਰਹੇ ਹੋ, ਪਲੱਸ ਜਿਹੜੀ outgoings, outgoing in the sense like let me describe we outgoing ਮੇਰਾ ਕਹਿਣ ਦਾ ਮਤਲਬ ਹੈ ਜਿਵੇਂ ਸਾਈਡਾਂ ਠੀਕ ਆ, ਫੈਂਸ ਗੇਟ ਹੋ ਗਿਆ ਜਿਹੜਾ ਸਾਈਡ ਗੇਟ ਹੁੰਦਾ, ਪੇਵਿੰਗਸ ਹੋ ਗਈਆਂ, ਪੇਂਟਿੰਗਸ ਹੋ ਗਈਆਂ, ਬਲਾਈਂਡਸ ਹੋ ਗਈਆਂ, ਠੀਕ ਆ, ਉਹ ਔਨ the top ਤੁਹਾਡੇ ਖਰਚੇ ਨੇ।
ਬਿਲਕੁਲ ਬਿਲਕੁਲ। ਹੂੰ ਸਭ ਕੁਛ ਸਭ ਮੈਨੂੰ ਮੈਨੂੰ ਗੱਲ ਤੋਂ ਗੱਲ ਯਾਦ ਆਈ, ਜਦੋਂ ਮੈਂ ਘਰ ਬਣਾਉਣਾ ਸੀ ਅਤੇ ਮੈਨੂੰ ਬਿਲਡਰ ਨੇ ਉਹ ਬਣਾ ਕੇ ਦੇ ਦਿੱਤਾ ਜੀ ਪੈਕੇਜ ਵੀ ਚਾਰ ਤੀਹ ਦਾ ਬਣ ਜਾਏਗਾ ਜੀ, ਤਿੰਨ ਸੌ ਪਝੱਤਰ ਸਕੁਏਅਰ ਮੀਟਰ ਅਤੇ ਫੋਰ ਬਾਏ ਟੂ। ਚਲੋ ਕਰਦਿਆਂ ਕਰਾਉਂਦਿਆਂ ਉਦੋਂ ਤਾਂ ਮੈਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ, ਵੈਸੇ ਤਾਂ ਹਾਸੇ ਵਾਲੀ ਗੱਲ ਵੀ ਹੋ ਸਕਦੀ ਹੈ ਕਈਆਂ ਲਈ, ਕਈ ਮੇਰੇ ਗੱਲ ਨਾਲ ਰਿਲੇਟ ਵੀ ਕਰਨਗੇ, ਕਿ ਜਦੋਂ ਨਕਸ਼ਾ ਦਿਖਾਉਂਦੇ ਸੀ ਨਾ ਵੀ ਯਾਰ ਇਹ ਲਾਈਨ ਇੱਧਰੋਂ ਇੱਧਰ ਕਰਤੀ, ਇਹ ਲਾਈਨ ਇੱਧਰੋਂ ਇੱਧਰ ਕਰਤੀ, ਮੈਨੂੰ ਸਮਝ ਹੀ ਨਹੀਂ ਆਉਂਦੀ। ਮੈਂ ਕਿਹਾ ਅਰੇ ਲਾਈਨਾਂ ਇੱਧਰ ਉੱਧਰ ਕਰੀ ਜਾਂਦੇ ਵੀ ਕੰਧਾਂ ਇਹ ਸੈੱਟ ਕਰ ਵੀ ਦੇਣਗੇ ਕਿ ਨਹੀਂ ਕਰ ਦੇਣਗੇ ਇਹ। ਪਰ ਇੱਕ ਗੱਲ ਗੋਰਿਆਂ ਦੀ ਮੈਨੂੰ ਦੱਸਣੀ ਪੈਣੀ ਹੈ ਕਿ ਇਹ ਆਪਣਾ ਆਪਣੀ ਕੰਟਰੀਜ਼ ਵਾਲਾ ਹਿਸਾਬ ਨਹੀਂ ਗਾ ਕਿ ਇਹ ਵੀ ਤੁਸੀਂ ਨਕਸ਼ੇ 'ਚ ਜੋ ਹੈ ਉਹੀ ਚੀਜ਼ਾਂ ਹੋਣਗੀਆਂ।
ਬਿਲਕੁਲ, ਦੇਖੋ ਨਹੀਂ, ਪਰ ਇਹੀ ਹੈ ਨਾ ਵੀ ਗੱਲ ਗੱਲ ਉੱਥੇ ਹੀ ਆ ਜਾਂਦੀ, ਤੁਹਾਡੀ ਵਿਜ਼ੂਅਲਾਈਜੇਸ਼ਨ ਉੱਦਾਂ ਦੀ ਹੁੰਦੀ ਨਹੀਂ ਹੈ। ਤੁਸੀਂ ਇੱਕ ਸਕੈਚ ਦੇਖਦੇ ਹੋ ਅਤੇ ਆਲ ਆਫ ਸਡਨ ਤੁਸੀਂ ਉਹ ਬਣਿਆ ਦੇਖਦੇ ਹੋ ਅਤੇ ਸ਼ਾਇਦ ਤੁਹਾਨੂੰ ਬਾਅਦ 'ਚੋਂ ਨਜ਼ਰ ਆਉਂਦਾ ਵੀ ਉਹ ਉਸ ਹਿਸਾਬ ਦਾ ਨਹੀਂ ਬਣਿਆ ਹੈਗਾ ਵੀ ਜਿੱਦਾਂ ਦਾ ਤੁਸੀਂ ਚਾਹੁੰਦੇ ਸੀ। That is the reason, first thing for the first home buyer, I always recommend we establish ਕਰ ਲਓ, ਵੀ ਤੁਹਾਨੂੰ ਤੁਹਾਡੇ ਸਾਹਮਣੇ ਚੀਜ਼ ਹੈ, ਠੀਕ ਆ, ਤੁਸੀਂ ਇੱਕ ਚੀਜ਼ ਨੂੰ ਵੇਟ ਨਹੀਂ ਕਰ ਰਹੇ, ਠੀਕ ਆ।
ਹੂੰ ਹੂੰ
ਦੂਸਰਾ ਤੁਹਾਡੇ ਤੁਹਾ ਜਦੋਂ ਤੁਸੀਂ ਉੱਥੇ ਰਹਿਣ ਲੱਗ ਪੈਂਦੇ ਹੋ, then you get to know ਵੀ ਕਮੀਆਂ ਕੀ ਹੈ, ਵੀ ਅਸੀਂ ਫਿਊਚਰ 'ਚ ਜੇ ਬਿਲਡ ਕਰਾਉਣਾ ਅਤੇ ਆਹ ਕਰਾਉਣਾ, ਜੇ ਬਿਲਡ ਵੀ ਕਰਾਉਂਗੇ ਤਾਂ ਆਪਣੀ ਛੱਤ ਥੱਲੇ ਬੈਠੇ ਆ, ਠੀਕ ਹੈ ਜੀ।
ਹੰਡਰਡ ਪਰਸੈਂਟ ਬਿਲਕੁਲ ਸਹੀ।
ਅਤੇ that is a huge difference ਵੀ ਮਤਲਬ ਕਿ ਜੋ ਮੇਰਾ ਮੰਨਣਾ। ਬਟ ਕਈਆਂ ਨੂੰ ਪਸੰਦ ਹੀ ਇੱਦਾਂ ਦਾ ਆਉਂਦਾ ਵੀ ਲਾਈਕ they don't care we they want to be builded, ਠੀਕ ਆ, ਫਸਟ ਵੀ ਸਾਨੂੰ ਸਸਤਾ ਪ੍ਰੋਡਕਟ ਮਿਲਦਾ। ਬਟ ਉਹ ਸਸਤਾ ਅੱਜ ਦੀ ਡੇਟ ਦੇ ਵਿੱਚ ਵੈਸੇ ਕੁਛ ਨਹੀਂ ਹੈ, ਵੀ ਜਿਵੇਂ ਕਹਿ ਲਓ ਵੀ ਤੁਸੀਂ ਸਾਈਨ ਤਾਂ ਕਰ ਦਿੰਦੇ ਆ ਕੰਟਰੈਕਟ, ਪਰ ਬਿਲਡਰ ਜਿਹੜੇ ਆ ਉਹ ਦੋ ਤਿੰਨ ਮਹੀਨੇ ਬਾਅਦ ਉਹ ਵਧਾ ਦਿੰਦੇ ਆ ਪ੍ਰਾਈਸ ਵੀ ਤੁਹਾਡੇ ਉਹ ਵੇਰੀਏਸ਼ਨ ਪਾ ਕੇ, ਵੀ ਮਾਰਕੀਟ ਦੇ ਵਿੱਚ ਇਨਫਲੇਸ਼ਨ ਆ ਜਾਂ ਪ੍ਰੋਡਕਟ ਜਿਹੜੇ ਆ ਉਹ ਪ੍ਰੋਕਿਉਰਮੈਂਟ ਤਾਂ ਕੋਈ ਬਿਲਡਰ ਨਹੀਂ ਕਰਦਾ ਜੀ, ਠੀਕ ਆ।
ਹੂੰ ਹੂੰ
ਸਾਰਿਆਂ ਨੇ ਤੁਸੀਂ ਸਾਈਨ ਕਰਨਾ, ਤੁਹਾਡੇ ਪੈਸਿਆਂ 'ਤੇ ਹੀ ਉਹਨਾਂ ਨੇ ਸਮਾਨ ਖਰੀਦਣਾ ਅਤੇ ਮਤਲਬ ਕਿ ਉੱਥੇ ਲਾਉਣਾ ਆ। ਅਤੇ ਵੇਰੀਏਸ਼ਨ ਜੇ ਉਹਨਾਂ ਨੂੰ ਪਿੱਛੋਂ ਹੀ ਪ੍ਰੋਡਕਟ ਮਹਿੰਗਾ ਅਤੇ ਤੁਹਾਨੂੰ ਥੋੜ੍ਹਾ ਸਸਤਾ, ਭਾਵੇਂ ਤੁਸੀਂ ਜੇ ਸੌ ਦਾ ਕੰਟਰੈਕਟ ਕੀਤਾ ਜਾਂ ਲੱਖ ਦਾ ਕੀਤਾ, ਜੇ ਉਹਦੀ ਕੋਸਟਿੰਗ ਹੀ ਲੱਖ ਆ ਤਾਂ ਤੁਹਾਨੂੰ ਲੱਖ ਦਾ ਨਹੀਂ ਦਊਗਾ ਉਹ, ਠੀਕ ਆ।
ਹੂੰ
ਔਨ ਐਨ ਐਵਰੇਜ ਤੀਹ ਪੈਂਤੀ ਜਿੰਨਾ ਵੀ ਉਹਨਾਂ ਦਾ ਹੋਊਗਾ ਪ੍ਰੋਫਿਟ ਜੋ ਵੀ ਆ ਮਾਰਜਨ ਆ, because ਉਹਨਾਂ ਦੇ ਵੀ ਬਹੁਤ ਤਨਖਾਹਾਂ ਹੁੰਦੀਆਂ, ਉਹ ਕਿੰਨਾ ਦੋ ਸੌ ਕੁਛ ਮਤਲਬ ਕਹਿ ਲਓ ਵੀ ਪਲੱਸ ਉਹਨਾਂ ਦੇ ਉਹ ਇਨਕਲੂਡ ਹੁੰਦੀਆਂ ਨੇ ਜਿਹੜੀਆਂ ਜਿਹੜੀ ਬਿਲਡਿੰਗ ਇੰਡਸਟਰੀ ਦੇ ਵਿੱਚ ਜਿਹੜੇ ਉਹਨਾਂ ਨੇ ਚੀਜ਼ਾਂ ਕਰਨੀਆਂ ਹੁੰਦੀਆਂ ਨੇ।
ਬਿਲਕੁਲ ਬਿਲਕੁਲ ਜੀ।
It's not a easy job, ਠੀਕ ਹੈ ਜੀ। ਅਤੇ ਬਿਲਡਿੰਗ ਡੈਫੀਨੇਟਲੀ ਉਦੋਂ ਕਰੋ when you have your own roof, ਠੀਕ ਹੈ ਜੀ।
ਹੂੰ
ਪਰ ਪਹਿਲਾ ਹੋਮ ਜੇ ਤੁਸੀਂ ਲੈਣਾ ਆ, ਮੇਰਾ ਮੰਨਣਾ ਇਹ ਆ ਵੀ ਐਸਟੈਬਲਿਸ਼ ਲਓ ਜੀ, ਹਾਂਜੀ।
ਐਸਟੈਬਲਿਸ਼।
ਅਤੇ ਕਈ ਬੰਦੇ ਨਾ ਇੱਥੇ ਵੀ ਗਲਤੀਆਂ ਕਰਦੇ ਅਰਸ਼ਦ ਜੀ, ਵੀ ਅਕਸਰ ਅਸੀਂ ਇਹ ਗੱਲ ਕਰਦੇ ਹੁੰਦੇ ਹਾਂ ਵੀ ਹਰ ਕੋਈ ਬੰਦਾ ਪਹਿਲਾ ਘਰ ਲੈ ਕੇ ਆਪਣੀ ਬੋਰਿੰਗ ਕਪੈਸਿਟੀ ਵੀ ਖਤਮ ਕਰ ਲੈਂਦਾ।
ਹੂੰ ਰਾਈਟ।
ਅਤੇ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਵੀ ਪਹਿਲਾ ਘਰ ਜੇ ਬਾਈ ਜੀ ਲੈਣਾ ਆ ਤਾਂ ਤੁਸੀਂ ਇਨਵੈਸਟਮੈਂਟ ਲੈ ਲਓ, ਤੁਹਾਡੀ ਉੱਥੇ ਰੈਂਟਲ ਇਨਕਮ ਆਏਗੀ, ਠੀਕ ਹੈ, ਤੁਹਾਡੀ ਬੋਰਿੰਗ ਕਪੈਸਿਟੀ ਨੂੰ ਖਤਮ ਉਹ ਨਹੀਂ ਹੋਣਾ। ਅਤੇ ਮੇ ਬੀ ਆਫਟਰ ਜੇ ਤੁਸੀਂ ਰੈਂਟ 'ਤੇ ਰਹਿੰਦੇ ਪਏ ਹੋ, ਸੋ don't consider ਵੀ ਹਜੇ ਤਾਂ ਅਸੀਂ ਰੈਂਟ 'ਤੇ ਰਹਿੰਦੇ ਪਏ ਹਾਂ, ਅਸੀਂ ਬਾਏ ਨਹੀਂ ਕਰਨਾ ਹੈਗਾ, because ਜੇ ਬਾਏ ਕਰਾਂਗੇ ਤਾਂ ਅਸੀਂ ਰਵਾਂਗੇ।
ਹਾਂ,
ਸੋ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ, ਹਮੇਸ਼ਾ ਅੱਜ ਦੀ ਸੋਚੋ, ਅੱਜ ਸਸਤਾ ਕੱਲ੍ਹ ਮਹਿੰਗਾ।
ਕੱਲ੍ਹ ਮਹਿੰਗਾ।
ਜੇ ਅੱਜ ਚੀਜ਼ ਲਿੱਤੀ ਹੈ ਨਾ ਜੀ, ਉਹ ਦਸਾਂ ਸਾਲਾਂ ਬਾਅਦ ਤੁਹਾਨੂੰ ਉਹ ਮਹਿੰਗੀ ਹੀ ਮਿਲਣੀ ਹੈ,
ਹੂੰ
ਇਹ ਜਿਵੇਂ ਕਹਿ ਲਓ ਵੀ ਸੋਨਾ ਵੀ ਇੱਦਾਂ ਹੀ ਤੁਰਿਆ ਆਇਆ, ਜੇ ਸਾਡੀਆਂ ਬਜ਼ੁਰਗਾਂ ਦੀਆਂ ਪ੍ਰਾਪਰਟੀਆਂ ਉਹ ਵੀ ਇੱਦਾਂ ਹੀ ਤੁਰੀਆਂ ਆਈਆਂ। ਜਿਹੜਾ ਇੱਥੇ ਪੰਜਾਹ ਹਜ਼ਾਰ ਦੀ ਜਿਹਨੇ ਕਿਸੇ ਜ਼ਮਾਨੇ 'ਚ ਪ੍ਰਾਪਰਟੀ ਲਿੱਤੀ, ਅੱਜ ਥੋੜ੍ਹਾ ਮਿਲ ਜੂਗੀ ਜੀ।
ਨਹੀਂ।
ਜਿਹਨੇ ਤਿੰਨ ਦੀ ਲਿੱਤੀ, ਅੱਜ ਤਿੰਨ ਦੀ ਨਹੀਂ ਮਿਲਣੀ। ਸੋ ਇਹ ਹਮੇਸ਼ਾ ਵੱਧਦੀ ਹੀ ਜਾਂਦੀ ਆ। ਸੋ ਹਮੇਸ਼ਾ ਚਾਹੇ ਤੁਸੀਂ ਰੈਂਟ 'ਤੇ ਰਹਿੰਦੇ ਪਏ ਹੋ, long story cut in short, make sure ਤੁਸੀਂ ਇਨਵੈਸਟਮੈਂਟ ਹੀ ਪ੍ਰਾਪਰਟੀ ਬਾਏ ਕਰੋ। ਬੇਸ਼ੱਕ ਤੁਸੀਂ ਉੱਥੇ ਫਿਊਚਰ ਦੇ ਵਿੱਚ ਆਪਣਾ ਆ ਕੇ ਰਹਿਣਾ ਆ, but as a being right now, make sure you do buy it. ਤੇ ਖੈਰ, ਗੱਲਾਂ ਇੱਦਾਂ ਹੀ ਜਾਰੀ ਰਹਿਣਗੀਆਂ, ਮਿਲਦੇ ਹਾਂ ਜੀ।
ਸੋ ਇਹ ਸੀਗੀ ਸਾਡੀ ਜਿਹੜੀ ਲੜੀ FirstHomeBuyer ਦੀ, ਸਾਡਾ ਪਹਿਲਾ ਐਪੀਸੋਡ ਸੀ। ਐਦਾਂ ਹੀ ਅਸੀਂ ਲੜੀਵਾਰ ਲੜੀ ਲੈ ਕੇ, ਅਲੱਗ-ਅਲੱਗ ਵੱਖਰਾ ਟੌਪਿਕ ਲੈ ਕੇ, ਤੇ ਤੁਸੀਂ ਸਾਨੂੰ ਸੁਜੈਸਟ ਵੀ ਕਰ ਸਕਦੇ ਹੋ। ਵੈਸੇ ਤਾਂ ਹਰ ਇੱਕ ਬੰਦੇ ਨੂੰ ਹਰ ਤਰ੍ਹਾਂ ਦੀ ਨੌਲੇਜ ਹੁੰਦੀ ਹੈ, ਪਰ ਕਹਿੰਦੇ ਨਹੀਂ ਵੀ ਜਿਸ ਕਾ ਕਾਮ ਉਸਕੋ ਸਾਜੇ, ਤੇ ਅਸੀਂ ਇਸ ਪ੍ਰੋਫੈਸ਼ਨ 'ਚ ਹੈਗੇ ਹਾਂ ਜੀ, ਤੁਹਾਡੀ ਹੈਲਪ ਕਰਨ ਨੂੰ ਬੈਠੇ ਹਾਂ ਇੱਥੇ। ਜਦੋਂ ਮੈਨੂੰ ਚੇਤੇ ਹੈ, ਤੁਸੀਂ ਵਾਲੀਆ ਸਾਹਿਬ ਕਾਫੀ ਲੰਮੇ ਚਿਰ ਦੇ ਹੋ ਇਸ ਪ੍ਰੋਫੈਸ਼ਨ ਦੇ ਵਿੱਚ, ਮੈਨੂੰ ਲੱਗਦਾ ਬਹੁਤ ਸਮਾਂ ਹੋ ਗਿਆ ਸੀ, ਸਾਲ ਨਾ ਹੀ ਗਿਣਾਈਏ ਤਾਂ ਚੰਗੀ ਗੱਲ ਹੈ। ਪਰ ਉਹ ਟਾਈਮ ਦੇ ਵਿੱਚ ਆਪਣੇ ਜਿਹੜੇ ਰੈਪਰੈਜ਼ੈਂਟੇਟਿਵ ਹੁੰਦੇ ਸੀ ਆਪਣੀ ਕਮਿਊਨਿਟੀ ਦੇ ਵਿੱਚੋਂ ਰੀਅਲ ਸਟੇਟ ਦੇ ਵਿੱਚ ਬਹੁਤ ਘੱਟ ਸੀ, ਅਤੇ ਗਾਈਡ ਅਤੇ ਅਸੀਂ ਗਾਈਡ ਉਹਨਾਂ ਤੋਂ ਗਾਈਡੈਂਸ ਲੈਂਦੇ ਹੋਏ ਝਿਜਕਦੇ ਸੀ। ਅਤੇ real estate, as I said, it's not about buying and selling, it's about giving education. ਅਤੇ ਸਾਡਾ ਮੇਨ ਮਕਸਦ ਇਹੀ ਹੈ ਕਿ ਨਾਲ ਨਾਲ ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਫੈਮਲੀਜ਼ ਨੂੰ ਜਿਹੜੀਆਂ ਸਾਡੇ ਨਾਲ ਜੁੜੀਆਂ ਨੇ in any connection, we just want to give them education, ਕੀ ਉਹਨਾਂ ਦੇ ਲਈ ਸਹੀ ਹੈ, ਕੀ ਨਹੀਂ ਸਹੀ ਹੈ। Thank you very much.
ਤੇ ਬਿਲਕੁਲ ਜੀ, thank you ਮੇਰਾ ਵੀਰ ਅਰਸ਼ਦ, ਤੁਸੀਂ ਹਮੇਸ਼ਾ ਐਜ਼ ਯੂਜੂਅਲ ਅਰਸ਼ਦ ਬਾਈ ਤੁਹਾਨੂੰ ਐਕੂਰੇਟ ਇਨਫੋਰਮੇਸ਼ਨ ਦਿੰਦਾ। ਜਸਟ ਬਿਫੋਰ ਵੀ ਹੈ ਨਾ ਵੀ ਆਪਾਂ ਇਹਨੂੰ ਸਮਾਪਤ ਕਰੀਏ ਅੱਜ ਪਹਿਲੀ ਲੜੀ ਨੂੰ, ਤੁਹਾਨੂੰ ਤੁਸੀਂ ਕਿਸੇ ਵੀ ਰੀਅਲ ਸਟੇਟ ਏਜੰਟ ਨਾਲ ਡੀਲ ਕਰਦੇ ਹੋਏ ਪਏ ਹੋ, ਕੋਈ ਵੀ ਤੁਸੀਂ ਪ੍ਰਾਪਰਟੀ ਲੈ ਰਹੇ ਹੋ, ਚਾਹੇ ਆਪਣੇ ਲਈ ਲੈ ਰਹੇ ਹੋ, ਚਾਹੇ ਤੁਸੀਂ ਇਨਵੈਸਟਮੈਂਟ ਲੈ ਰਹੇ ਹੋ, ਸਾਡੀ ਸਰਵਿਸ ਦੇ ਕੋਈ ਚਾਰਜ ਨਹੀਂ ਹੈ। ਤੁਸੀਂ ਸਾਨੂੰ, ਅਰਸ਼ਦ ਨੂੰ, ਕਦੀ ਵੀ ਮੈਨੂੰ ਪਰਸਨਲੀ ਤੁਸੀਂ ਫੋਨ ਕਰ ਸਕਦੇ ਹੋ। ਕੋਈ ਇਨਫੋਰਮੇਸ਼ਨ ਚਾਹੀਦੀ ਆ, ਅਸੀਂ ਤੁਹਾਨੂੰ ਫ੍ਰੀ ਆਫ ਕਾਸਟ ਦੇਵਾਂਗੇ। ਤੇ ਰੀਜ਼ਨ ਇਹ ਨਹੀਂ ਹੈਗਾ ਜੀ, ਸਾਡਾ ਮੇਨ ਮਕਸਦ ਬਿਜ਼ਨਸ ਕਰਨਾ, ਠੀਕ ਹੈ, everybody wants to do the business, but main ਮਕਸਦ ਸਾਡਾ ਇਹ ਆ ਵੀ ਸਾਡੀ ਜਿਹੜੀ ਕਮਿਊਨਿਟੀ ਦੇ ਬੰਦੇ ਨੇ, ਠੀਕ ਹੈ ਜੀ, ਉਹ ਰਾਈਟ ਚੀਜ਼ ਲੈਣ ਅਤੇ ਉਹਨਾਂ ਨੂੰ ਐਜੂਕੇਸ਼ਨ ਰਾਈਟ ਹੋਵੇ, ਅਤੇ we don't want them to be regret ਵੀ ਅਸੀਂ ਚਾਹੁੰਦੇ ਹਾਂ ਵੀ ਤੁਹਾਡੇ ਕੋਲ ਵੀ ਗੁਰੂ ਮਹਾਰਾਜ ਕਰੇ ਵੀ ਮਲਟੀਪਲ ਪ੍ਰੋਪਰਟੀਜ਼ ਹੋਣ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਮਿਲਦੇ ਹਾਂ ਜੀ ਅਗਲੇ ਐਪੀਸੋਡ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।